ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਾਖਾ ਏਕ। ਊਠਤ ਸੁਖੀਆ ਬੈਠਤ ਸੁਖੀਆ, ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੇ ਜੈਸੇ ਬੁਝੀਆ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੇ ਜੈਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਊਠਤ ਸੁਖੀਆ ਬੈਠਤ ਸੁਖੀਆ, ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੇ ਜੈਸੇ ਬੁਝੀਆ। ਭਉ ਨਹੀਂ ਲਾਗੇ ਜੈਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਸੋਇ ਅਚਿੰਤਾ ਜਗ ਅਚਿੰਤਾ, ਸੋਇ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਉਠਤ ਸੁਖੀਆ ਬੈਠਤ ਸੁਖੀਆ, ਉਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੇ ਐਸੀ ਬੁਝੀਆ। ਘਰ ਸੁਖ ਬਸਿਆ ਬਾਹਰ ਸੁਖ ਪਾਇਆ, ਘਰ ਸੁਖ ਬਸਿਆ ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ, ਸਗਲ ਘਟਾ ਕਾ ਅੰਤਰਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਸਤਿਗੁਰੂ ਪੰਚਮ ਪਿਤਾ ਭੈਰੋਂ ਰਾਗ ਵਿੱਚ ਫਰਮਾਨ ਕਰਦੇ, ਕਹਿੰਦੇ ਨੇ ਸਾਡਾ ਸਾਰਿਆਂ ਦਾ ਰਾਖਾ ਇੱਕ ਪ੍ਰਭੂ ਹੈ, ਉਹ ਪ੍ਰਮਾਤਮਾ ਹੈ, ਸਾਡਾ ਸਭ ਦੀ ਰੱਖਿਆ ਕਰਨ ਵਾਲਾ ਹੈ। ਉਹ ਸਾਰੀਆਂ ਘਟਾਂ ਵਿੱਚ ਵਸਦਾ ਹੈ, ਸਾਰੇ ਸਰੀਰਾਂ ਵਿੱਚ ਵਸਦਾ ਹੈ ਤੇ ਸਾਰੇ ਸਰੀਰ ਵਿੱਚ ਬੈਠ ਕੇ ਇੱਕ ਦੂਜੇ ਦੇ ਕੰਮ ਸਾਰੇ ਸਵਾਰੀ ਜਾ ਰਿਹਾ ਹੈ। ਸਭ ਘਟਾਂ 'ਚ ਬੈਠਾ ਹੈ, ਪਤਾ ਨਹੀਂ ਕਿਹੜੇ ਸਰੀਰ ਦੇ ਆ ਤੁਹਾਡਾ ਕੰਮ ਕਰ ਦੇਣਾ। ਕਹਿੰਦੇ ਤੂੰ ਨਾ ਇੱਕ ਕੰਮ ਕਰਿਆ ਕਰ। ਕਿਹੜਾ ਕਰਨਾ ਹੈ?
ਕਹਿੰਦੇ ਨੇ ਅਚਿੰਤ ਹੋ ਕੇ ਸੋਇਆ ਕਰ, ਜਾਗ ਵੀ ਚਿੰਤਾ 'ਚ ਕੋਈ ਚਿੰਤਾ ਨਾ ਕਰਿਆ ਕਰ ਸੌਣ ਲੱਗਾ, ਕੋਈ ਚਿੰਤਾ ਨਾ ਕਰਿਆ ਜਾਗਣ ਲੱਗਾ, ਕਿਉਂਕਿ ਹਰ ਜਗ੍ਹਾ ਤੋਂ ਵਰਤਦਾ ਪਈ, ਹਰ ਜਗ੍ਹਾ ਤੇਰੀਆਂ ਖੁਸ਼ੀਆਂ ਦੇ ਵਿੱਚ ਹਾਜ਼ਰ ਹੈ, ਖੁਸ਼ੀਆਂ ਬਖਸ਼ਣ ਵਾਲਾ, ਸਭ ਕੁਝ ਦੇਣ ਵਾਲਾ ਤੈਨੂੰ, ਤੂੰ ਕਿਉਂ ਚਿੰਤਾ ਕਰਦਾ? ਕਹਿੰਦੇ ਊਠਤ ਸੁਖੀਆ ਬੈਠਤ ਸੁਖੀਆ, ਉੱਠਦਾ ਵੀ ਉੱਠਤ ਵੀ ਸੁਖੀਆ ਤੇ ਬੈਠਣ ਲੱਗਿਆ ਵੀ ਸੁਖੀਆ। ਜਿਹੜਾ ਨਾਮ ਜਪਦਾ ਹੈ, ਬੰਦਗੀ ਕਰਦਾ ਉਹਦੀ ਪਰਮਾਤਮਾ ਦੀ। ਕਹਿੰਦੀ ਭਉ ਨਹੀਂ ਲਾਗੇ ਜਾਂ ਐਸੀ ਬੁਝੇ, ਉਹਨੂੰ ਕੋਈ ਭਉ ਨਹੀਂ ਲੱਗਦਾ, ਉਹਨੂੰ ਕਿਤੇ ਤੋਂ ਡਰ ਨਹੀਂ ਲੱਗਦਾ, ਨਾ ਉਹ ਡਰਦਾ ਹੈ, ਨਾ ਉਹ ਡਰਾਉਂਦਾ ਹੈ। ਫਿਰ ਕਹਿੰਦੇ ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਗੁਰ ਦਾ ਮੰਤਰ ਵਾਹਿਗੁਰੂ ਵਾਹਿਗੁਰੂ ਗੁਰ ਮੰਤਰ ਹੈ, ਵਾਹਿਗੁਰੂ ਗੁਰ ਮੰਤਰ ਹੈ। ਇਹ ਸਿਮਰਨ ਕਰੋਗੇ ਸਾਰੀਆਂ ਇੱਛਾ ਪੂਰੀਆਂ ਹੋਣਗੀਆਂ, ਸਾਰੀ ਬੰਦਗੀ, ਸਾਰਾ ਕਾਰਜ ਆਪਦੇ ਮਹਾਰਾਜ ਨੇ ਸਵਾਰ ਦੇਣਾ ਹੈ। ਸਿਰਫ ਅਸਾਂ ਇੱਕ ਕੰਮ ਕਰਨਾ ਹੈ। ਸੋ ਪਿਆਰੀ ਸਾਧ ਸੰਗਤ, ਇੱਕ ਵਾਰੀ ਫਿਰ ਚਰਨਾਂ ਵਿੱਚ ਬੇਨਤੀ ਹੈ, ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰੋ। ਮੇਰੀ ਉਹ ਭੈਣਾਂ, ਮੇਰੇ ਬੱਚਿਓ, ਮੇਰੇ ਭਰਾਵੋ, ਮੇਰੇ ਬਜ਼ੁਰਗੋ, ਮੇਰੀਆਂ ਮਾਤਾਓ, ਮੇਰੀਆਂ ਭੈਣਾਂ, ਆਪ ਸਭਨਾਂ ਨੂੰ ਬੇਨਤੀ ਹੈ ਕਿ ਸਬਸਕ੍ਰਾਈਬ ਜ਼ਰੂਰ ਕਰੋ, ਜੇ ਨਹੀਂ ਕੀਤਾ ਤਾਂ ਕਰ ਦਿਓ ਅੱਜ ਹੀ। ਲਾਈਕ ਸ਼ੇਅਰ ਰੋਜ਼ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟਸ ਵੀ ਮਾਰਿਆ, ਕਮੈਂਟਸ ਕਮੈਂਟ ਵੀ ਕਰਿਆ ਕਰੋ। ਕੋਈ ਨਾ ਕੋਈ ਤੁਹਾਡੇ ਬਸ ਬਚਨਾਂ ਚੋਂ ਨਿਕਲੀ ਹੋਈ, ਤੁਹਾਡੀ ਰਸਨਾ ਤੋਂ ਨਿਕਲੀ ਹੋਈ ਆਵਾਜ਼ ਸਾਨੂੰ ਵੀ ਤਾਰ ਸਕਦੀ ਹੈ। ਸੋ ਪਲੀਜ਼ ਬੇਨਤੀ ਹੈ, ਕਮੈਂਟ ਵੀ ਕਰਿਆ ਕਰੋ ਜ਼ਰੂਰ, ਵਾਹਿਗੁਰੂ ਲਿਖ ਕੇ ਕਮੈਂਟ ਕਰ ਦਿਆ ਕਰੋ, ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਜੀ ਤੂੰ ਹੀ ਤੂੰ ਹੈ, ਐਸਾ ਕਰਕੇ ਜਿੱਦਾਂ ਵੀ ਆਪ ਜੀ ਨੂੰ ਚੰਗਾ ਲੱਗੇ ਆਪ ਮਹਾਰਾਜ ਦਾ ਸ਼ੁਕਰਾਨਾ ਕਰਨਾ ਹੈ, ਕਿਉਂਕਿ ਉਹਦਾ ਨਾਮ ਅਸੀਂ ਜਪਦੇ ਹਾਂ ਨਾ ਸਾਰੇ, ਤੇ ਫਿਰ ਆਪਾਂ ਕਮੈਂਟ ਵੀ ਕਰ ਦਈਏ, ਮਹਾਰਾਜ ਤੇਰਾ ਸ਼ੁਕਰ ਹੈ ਕਿ ਸਾਨੂੰ ਇਹ ਬਾਣੀ ਸਾਡੀ ਆਈ ਹੈ, ਗੁਰੂ ਕੀ ਬਾਣੀ YouTube ਰਾਹੀਂ ਸਾਡੇ ਘਰ ਆਈ ਹੈ, ਸਾਨੂੰ ਸਾਡਾ ਜਨਮ ਸਫਲਾ ਕਰੀ ਮਹਾਰਾਜ। ਐਸਾ ਕਰਕੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਭਾਈ ਸਬਸਕ੍ਰਾਈਬ ਵੀ ਜ਼ਰੂਰ ਕਰੋ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।